ਰੀਬੋਨਡਿੰਗ, ਸਮੂਥਨਿੰਗ, ਸਟੇਟਿੰਗ ਕੀ ਹੈ? ਇਹ ਅਲੱਗ-ਅਲੱਗ ਹੈ ਜਾਂ ਇੱਕੋ ਹੀ ਚੀਜ਼ ਹੈ? ਅੱਜ ਆਪਾਂ ਇਸ ਬਾਰੇ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਚਰਨਜੀਤ ਕੌਰ ਤੇ YouTube ਦੇ ਚੈਨਲ ਸੁਰਖੀ ਬਿੰਦੀ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਆਓ ਹੁਣ ਆਪਾਂ ਡਿਸਕਸ ਕਰਦੇ ਹਾਂ ਰੀਬੋਨਡਿੰਗ, ਸਮੂਥਿੰਗ ਤੇ ਸਟੇਟਿੰਗ ਬਾਰੇ। ਐਕਚੁਅਲੀ ਰੀਬੋਨਡਿੰਗ ਤੇ ਸਮੂਥਨਿੰਗ ਇਹਦਾ ਜਿਹੜੇ ਪ੍ਰੋਡਕਟ ਹੁੰਦੇ ਉਹ ਸੇਮ ਹੀ ਹੁੰਦੇ ਆ, ਪਰ ਇਸ ਨੂੰ ਯੂਜ਼ ਕਰਨਾ, ਇਸ ਦਾ ਰਿਜ਼ਲਟ ਤੇ ਇਸ ਦੇ ਕੰਮ, ਜਿਹੜੀ ਡਿਟੇਲਿੰਗ ਹੈ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਨੀ ਆ। ਰੀਬੋਨਡਿੰਗ ਕੀ ਹੈ? ਰੀਬੋਨਡਿੰਗ ਦੀ ਕਰੀਮ ਜਦੋਂ ਆਪਾਂ ਅਪਲਾਈ ਕਰਦੇ ਹਾਂ, ਅਪਲਾਈ ਕਰਨ ਸਮੇਂ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੀਦਾ। ਪੰਦਰਾਂ ਵੀਹ ਮਿੰਟ ਵਿੱਚ ਆਪਾਂ ਨੂੰ ਜਿਹੜੀ ਕਰੀਮ ਆ ਅਪਲਾਈ ਕਰ ਲੈਣੀ ਚਾਹੀਦੀ ਹੈ। ਜੇਕਰ ਆਪਣੇ ਕਲਾਇੰਟ ਦੇ ਵਾਲ ਜ਼ਿਆਦਾ ਹੈਵੀ ਨੇ, ਲੰਬੇ ਆ, ਤਾਂ ਆਪਾਂ ਨੂੰ ਹੈਲਪਰ ਦੀ ਮਦਦ ਨਾਲ ਆਪਾਂ ਨੂੰ ਕੰਮ ਜਿਹੜਾ ਜਲਦੀ ਜਲਦੀ ਨਿਪਟਾ ਲੈਣਾ ਚਾਹੀਦਾ ਹੈ। ਜਦੋਂ ਵੀ ਆਪਾਂ ਕਰੀਮ ਅਪਲਾਈ ਕਰਨੀ ਆ ਰੀਬੋਨਡਿੰਗ ਕਰਨ ਸਮੇਂ, ਤਾਂ ਆਪਾਂ ਨੂੰ ਜਿਹੜੀ ਮਲਸੀਫਾਈ ਆ ਉਹ ਥੋੜ੍ਹਾ ਤੇਜ਼ ਤੇਜ਼ ਤੇ ਵਾਲਾਂ ਨੂੰ ਖਿੱਚ ਖਿੱਚ ਕੇ ਕਰਨੀ ਚਾਹੀਦੀ ਆ। ਇਹਦੇ ਨਾਲ ਵਾਲ ਵਾਲਾਂ ਦੇ ਜਿਹੜੇ ਡੈਂਟ ਹੁੰਦੇ ਉਹ ਨਿਕਲ ਕੇ ਕਰੀਮ ਜਿਹੜੀ ਚੰਗੀ ਤਰ੍ਹਾਂ ਮਲਸੀਫਾਈ ਹੋ ਜਾਂਦੀ ਆ। ਉਸ ਤੋਂ ਬਾਅਦ ਆਪਾਂ ਜਦੋਂ ਕਰੀਮ ਨੂੰ ਲਗਾ ਲਿਆ, ਟਾਈਮਿੰਗ ਚੈੱਕ ਕਰਦੇ ਰਹਿਣਾ ਹੈ, ਜ਼ਿਆਦਾ ਤੋਂ ਜ਼ਿਆਦਾ ਵੀਹ ਮਿੰਟ, ਤੇ ਹਾਰਡਲੀ ਜਿਹਦੇ ਬੌਂਡ ਛੇਤੀ ਨਹੀਂ ਟੁੱਟਦਾ ਉਹਨਾਂ ਨੂੰ ਅੱਧੇ ਤੋਂ ਪੌਣਾ ਘੰਟਾ ਲੱਗ ਸਕਦਾ, ਵਰਨਾ ਪੰਦਰਾਂ ਵੀਹ ਮਿੰਟ ਦੇ ਵਿੱਚ ਨਾਰਮਲ ਵਾਲਾਂ ਦਾ ਜਿਹੜਾ ਬੌਂਡ ਟੁੱਟ ਜਾਂਦਾ ਹੈ। ਤੇ ਵੀਹ ਮਿੰਟ ਤੋਂ ਬਾਅਦ ਆਪਾਂ ਨੂੰ ਬੌਂਡ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਜੇਕਰ ਬੌਂਡ ਟੁੱਟ ਗਿਆ ਹੈ ਤਾਂ ਆਪਾਂ ਨੂੰ ਜਿਹੜੇ ਹੈੱਡ ਨੂੰ ਵਾਸ਼ ਕਰ ਦੇਣਾ ਚਾਹੀਦਾ ਹੈ। ਹੈੱਡ ਨੂੰ ਵਾਸ਼ ਕਰਨ ਤੋਂ ਬਾਅਦ ਵਾਲਾਂ ਨੂੰ ਚੰਗੀ ਤਰ੍ਹਾਂ ਆਪਾਂ ਡਰਾਇਰ ਦੀ ਹੈਲਪ ਨਾਲ ਸੁਕਾ ਲੈਣਾ ਹੈ। ਬਿਲਕੁਲ ਵਾਲਾਂ ਨੂੰ ਸੁਕਾ ਕੇ ਫਿਰ ਆਪਾਂ ਜਦੋਂ ਰੀਬੋਨਡਿੰਗ ਕਰਦੇ ਹਾਂ ਤਾਂ ਸਟੇਟਨਰ ਨਾਲ ਚੰਗੀ ਤਰ੍ਹਾਂ ਪਤਲੇ ਪਤਲੇ ਸੈਕਸ਼ਨ ਲੈ ਕੇ, ਛੋਟੇ ਛੋਟੇ ਸੈਕਸ਼ਨ ਲੈ ਕੇ ਚੰਗੀ ਤਰ੍ਹਾਂ ਆਪਾਂ ਰੀਬੋਨਡਿੰਗ ਜਿਹੜੀ ਸਟੇਟਨਰ ਨਾਲ ਜਿਹੜੀ ਕਰਨੀ ਹੈ। ਰੀਬੋਨਡਿੰਗ ਜਦੋਂ ਆਪਾਂ ਕਰਦੇ ਹਾਂ ਤੇ ਉਹਦੇ ਵਿੱਚ ਜਦੋਂ ਆਪਾਂ ਸਟੇਟਨਰ ਯੂਜ਼ ਕਰਦੇ ਹਾਂ ਫਸਟ ਕਰੀਮ ਤੋਂ ਬਾਅਦ, ਤੇ ਉਹ ਜਿਹੜਾ ਆਪਾਂ ਸੈਕਸ਼ਨ ਲੈਂਦੇ ਵਾਲਾਂ ਦੇ, ਇੱਕ ਤਾਂ ਸੈਕਸ਼ਨ ਜਿਹੜੇ ਪਤਲੇ ਪਤਲੇ ਲੈਣੇ ਆ, ਦੂਸਰਾ ਜਦੋਂ ਆਪਾਂ ਉੱਪਰ ਸਟੇਟਿੰਗ ਸਟੇਟ ਸਟੇਟਨਰ ਨੂੰ ਜਿਹੜਾ ਘੁਮਾਉਣਾ ਹੈ ਨਾ ਉੱਪਰ, ਉਹ ਆਪਾਂ ਸੱਤ ਅੱਠ ਵਾਰੀ ਇੱਕ ਸੈਕਸ਼ਨ ਤੇ ਘੁਮਾਉਣਾ ਹੈ ਤੇ ਉਸ ਨੂੰ ਜਲਦੀ ਜਲਦੀ ਘੁਮਾਉਣਾ ਹੈ, ਵਿੱਚੋਂ ਰੁਕਣਾ ਨਹੀਂ। ਤੇ ਇਸ ਤਰ੍ਹਾਂ ਆਪਣਾ ਜਿਹੜਾ ਰੀਬੋਨਡਿੰਗ ਦਾ ਪ੍ਰੋਸੈਸ ਫਸਟ ਕਰੀਮ ਦਾ ਹੁੰਦਾ ਹੈ। ਤੇ ਉਸ ਤੋਂ ਬਾਅਦ ਆਪਾਂ ਜਦੋਂ ਪ੍ਰੋਪਰ ਵਾਲਾਂ ਨੂੰ ਸਟਰੇਟ ਕਰ ਲੈਣਾ ਹੈ, ਕਿਤੇ ਵੀ ਆਪਣੇ ਵਾਲ, ਜਿਵੇਂ ਇੱਥੇ ਛੋਟੇ ਵਾਲ, ਮੱਥੇ ਤੇ ਆਪਣੇ ਛੋਟੇ ਵਾਲ ਰਹਿ ਜਾਂਦੇ, ਗਰਦਨ ਦੇ ਮਗਰ ਕਿਤੇ ਵੀ ਵਾਲ ਨਹੀਂ ਰਹਿਣੇ ਚਾਹੀਦੇ। ਰੀਬੋਨਡਿੰਗ ਦਾ ਮੇਨ ਮਤਲਬ ਕੀ ਹੈ? ਰੀਬੋਨਡਿੰਗ ਦਾ ਮੇਨ ਮਤਲਬ ਇੱਥੇ ਇਹੀ ਹੈ ਸਟੇਟਿੰਗ, ਕਿ ਸਟੇਟਿੰਗ ਕਿਸ ਤਰ੍ਹਾਂ ਕਰਨੀ ਹੈ। ਆਪਾਂ ਵਾਲਾਂ ਨੂੰ ਪ੍ਰੋਪਰ ਸਟਰੇਟ ਕਰਨਾ ਹੈ, ਇਹਦੇ ਵਿੱਚ ਕੋਈ ਵੀ ਵੇਵ ਨਾ ਰਵੇ ਤੇ ਆਪਣੇ ਵਾਲ ਜਿਹੜੇ ਸਮੂਥ ਵੀ ਹੋ ਜਾਣ। ਤੇ ਇਹਦੇ ਵਿੱਚ ਮੇਨ ਹੁੰਦਾ ਪ੍ਰੋਪਰ ਸਟਰੇਟ ਹੋ ਜਾਣਾ ਆਪਣੇ ਵਾਲ, ਬਿਲਕੁਲ ਸਿੱਧੇ, ਜਿਨ੍ਹਾਂ ਨੂੰ ਆਪਾਂ ਪਿਓਰ ਪੰਜਾਬੀ 'ਚ ਕਹਿੰਦੇ ਆ, ਬਿਲਕੁਲ ਸਿੱਧੇ ਹੋਣੇ ਚਾਹੀਦੇ ਵਾਲ, ਕੋਈ ਵੀ ਵੇਵ ਨਾ ਰਵੇ ਤੇ ਸਮੂਥ ਵੀ, ਬੜੀ ਸਮੂਥ ਲੁੱਕ ਆ। ਜਦੋਂ ਆਪਾਂ ਪਹਿਲੀ ਕਰੀਮ ਤੋਂ ਬਾਅਦ ਜਦੋਂ ਦੂਸਰੀ ਕਰੀਮ ਅਪਲਾਈ ਕਰਦੇ ਆ, ਨਿਊਟਰਲਾਈਜ਼ਰ ਨਿਊਟਰਲਾਈਜ਼ਰ ਯੂਜ਼ ਕਰਨ ਤੋਂ ਪਹਿਲਾਂ ਆਪਾਂ ਦਸ ਕੁ ਮਿੰਟ ਵਾਲਾਂ ਨੂੰ ਫ੍ਰੀ ਰੱਖੀਦਾ ਤੇ ਉਹਦੇ ਨਾਲ ਆਪਾਂ ਨੂੰ ਰੈਸਟ ਮਿਲ ਜੂਗੀ ਵਾਲਾਂ ਨੂੰ। ਆਪਣੇ ਵਾਲ ਜਿਹੜੇ ਉਹ ਗਰਮ ਹੋਏ ਹੁੰਦੇ ਆ ਤੇ ਗਰਮ ਵਾਲਾਂ ਤੇ ਜੇ ਆਪਾਂ ਨਿਊਟਰਲਾਈਜ਼ਰ ਜਿਹੜਾ ਉਹ ਹੋਰ ਹੀਟ ਛੱਡਦਾ ਹੈ, ਤੇ ਜੇਕਰ ਗਰਮ ਵਾਲਾਂ ਤੇ ਅਪਲਾਈ ਕਰਾਂਗੇ ਤੇ ਉਹ ਵਾਲਾਂ ਲਈ ਨੁਕਸਾਨਦੇਇਕ ਹੋਣਗੇ। ਇਸ ਕਰਕੇ ਆਪਾਂ ਨੂੰ ਦਸ ਕੁ ਮਿੰਟ ਰੈਸਟ ਦੇ ਕੇ ਉਸ ਤੋਂ ਬਾਅਦ ਨਿਊਟਰਲਾਈਜ਼ਰ ਕਰੀਮ ਜਿਹੜੀ ਆ ਯੂਜ਼ ਕਰਨੀ ਚਾਹੀਦੀ ਹੈ। ਜਦੋਂ ਆਪਾਂ ਫਸਟ ਕਰੀਮ ਯੂਜ਼ ਕਰਦੇ ਹਾਂ, ਉਦੋਂ ਆਪਾਂ ਨੂੰ ਇੰਨਾ ਜ਼ਿਆਦਾ, ਚਲੋ ਵੈਸੇ ਤਾਂ ਆਪਾਂ ਨੂੰ ਧੌਣ ਸਿੱਧੀ ਰੱਖ ਕੇ ਵਾਲਾਂ ਨੂੰ ਸਿੱਧੇ ਰੱਖਣਾ ਚਾਹੀਦਾ ਹੈ, ਪਰ ਜਦੋਂ ਆਪਾਂ ਨਿਊਟਰਲਾਈਜ਼ਰ ਕਰੀਮ ਯੂਜ਼ ਕਰਦੇ ਹਾਂ, ਉਦੋਂ ਆਪਾਂ ਬਿਲਕੁਲ ਗਰਦਨ ਨੂੰ ਹਿਲਾਉਣਾ ਨਹੀਂ। ਜਿੱਥੇ ਵਾਲਾਂ ਨੂੰ ਆਪਾਂ ਸੈੱਟ ਕਰਤਾ ਹੈ, ਜਿੰਨੇ ਵੀ ਪੰਦਰਾਂ ਵੀਹ ਮਿੰਟ ਤੱਕ ਰੱਖਣਾ ਹੈ, ਆਪਾਂ ਵਾਲਾਂ ਨੂੰ ਡੈਂਟ ਨਹੀਂ ਪੈਣ ਦੇਣੇ, ਕਿਉਂਕਿ ਜਿਹੜੀ ਨਿਊਟਰਲਾਈਜ਼ਰ ਕਰੀਮ ਹੁੰਦੀ ਹੈ ਉਹ ਆਪਣੇ ਵਾਲਾਂ ਨੂੰ ਸਟੇਬਲ ਰੱਖਣ ਵਿੱਚ ਹੈਲਪ ਕਰਦੀ ਹੈ, ਜਿਹੜੀ ਪਹਿਲੀ ਕਰੀਮ ਨੇ ਉਹਦਾ ਬੌਂਡ ਤੋੜ ਕੇ ਸਿੱਧਾ ਕੀਤਾ ਹੁੰਦਾ ਹੈ। ਇਸ ਕਰਕੇ ਜਿਹੜਾ ਸਟੇਟਿੰਗ ਦਾ ਜਿਹੜਾ ਪ੍ਰੋਸੈਸ ਸਾਰਾ ਇਹ ਹੁੰਦਾ ਹੈ ਕਿ ਆਪਾਂ ਵਾਲਾਂ ਨੂੰ, ਕਸਟਮਰ ਨੂੰ ਵਾ ਦੇ ਵਾਲਾਂ ਦੀ ਲੁੱਕ ਜਿਹੜੀ ਹੈ ਉਹਨਾਂ ਨੂੰ ਬਿਲਕੁਲ ਸਟਰੇਟ ਲੁੱਕ ਦੇਣੀ ਹੁੰਦੀ ਹੈ। ਤੇ ਹੁਣ ਆਪਾਂ ਆਉਂਦੇ ਹਾਂ ਸਮੂਥਨਿੰਗ ਤੇ। ਸਮੂਥਨਿੰਗ ਦਾ ਜਿਹੜੀ ਕਰੀਮਸ ਹੁੰਦੀਆਂ ਨੇ ਉਹ ਤਾਂ ਸੇਮ ਹੀ ਹੁੰਦੀਆਂ ਨੇ, ਤੇ ਬਾਕੀ ਜਿਹੜੇ ਰਹੀ ਗੱਲ ਉਸ ਨੂੰ ਯੂਜ਼ ਕਰਨਾ ਤੇ ਉਸ ਦਾ ਰਿਜ਼ਲਟ ਕੀ ਹੁੰਦਾ ਹੈ, ਯੂਜ਼ ਕਿਸ ਤਰ੍ਹਾਂ ਕਰਦੇ ਆਪਾਂ ਉਸ ਨੂੰ। ਜਿਵੇਂ ਫਸਟ ਕਰੀਮ ਆਪਾਂ ਲਗਾ ਲਈ, ਪ੍ਰੋਸੈਸ ਉਹੀ ਸੇਮ ਹੈ, ਬੌਂਡ ਟੁੱਟਣ ਤੱਕ ਆਪਾਂ ਵੇਟ ਕਰਨੀ ਹੈ। ਜਦੋਂ ਵਾਲਾਂ ਦਾ ਬੌਂਡ ਟੁੱਟ ਜਾਵੇ, ਫਿਰ ਆਪਾਂ ਕੀ ਕਰਨਾ ਹੈ? ਚੈੱਕ ਕਰਨਾ ਹੈ ਵਾਲਾਂ ਦਾ ਬੌਂਡ ਟੁੱਟ ਗਿਆ ਹੈ, ਆਪਾਂ ਹੈੱਡ ਵਾਸ਼ ਕਰ ਦੇਣਾ ਹੈ। ਹੈੱਡ ਵਾਸ਼ ਕਰਨ ਤੋਂ ਬਾਅਦ ਵਾਲਾਂ ਨੂੰ ਸੋਕ ਕਰਕੇ ਤੌਲੀਏ ਨਾਲ, ਫਿਰ ਡਰਾਇਰ ਦੀ ਹੈਲਪ ਨਾਲ ਆਪਾਂ ਵਾਲਾਂ ਨੂੰ ਸੁਕਾ ਲੈਣਾ ਹੈ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਸਟੇਟਿੰਗ ਦੀ। ਇੱਥੇ ਫਰਕ ਪੈਂਦਾ ਹੁਣ ਰੀਬੋਨਡਿੰਗ ਵਰਸਸ ਸਮੂਥਨਿੰਗ। ਫਰਕ ਕੀ ਹੈ? ਜਦੋਂ ਆਪਾਂ ਫਸਟ ਕਰੀਮ ਲਗਾਉਣ ਤੋਂ ਬਾਅਦ ਰੀਬੋਨਡਿੰਗ ਦੇ ਵਿੱਚ ਆਪਾਂ ਕੀ ਕੀਤਾ ਸੀ? ਬਹੁਤ ਜ਼ਿਆਦਾ ਸਟੇਟਿੰਗ ਕੀਤੀ ਸੀ। ਬਹੁਤ ਜ਼ਿਆਦਾ ਸਟੇਟਿੰਗ ਕਰਨਾ ਮਤਲਬ ਇੱਕ ਸੈਕਸ਼ਨ ਨੂੰ ਸੱਤ ਅੱਠ ਵਾਰ। ਤੇ ਜਦੋਂ ਆਪਾਂ ਸਮੂਥਨਿੰਗ ਦੇ ਵਿੱਚ ਸਟੇਟਨਰ ਨੂੰ ਚਲਾਉਂਦੇ ਆ, ਇਹਦੇ ਵਿੱਚ ਆਪਾਂ ਇੱਕ ਤਾਂ ਖਿੱਚ ਖਿੱਚ ਕੇ ਨਹੀਂ ਚਲਾਉਣਾ, ਇੱਕ ਆਪਾਂ ਜ਼ਿਆਦਾ ਟਾਈਮ ਨਹੀਂ ਚਲਾਉਣਾ, ਕਿਉਂਕਿ ਇਹਦੇ ਵਿੱਚ ਸਿਰਫ ਆਪਾਂ ਸਮੂਥ ਲੁੱਕ ਦੇਣੀ ਹੈ, ਨਾ ਕਿ ਆਪਾਂ ਸਟਰੇਟ ਲੁੱਕ। ਇਹ ਫਰਕ ਹੈ ਸਮੂਥਨਿੰਗ ਤੇ ਰੀਬੋਨਡਿੰਗ ਦਾ। ਪਰ ਕਈ ਵਾਰੀ ਕਲਾਇੰਟ ਨੂੰ ਇਹ ਸਮੂਥਨਿੰਗ ਰੀਬੋਨਡਿੰਗ ਦੇ ਫਰਕ ਦਾ ਨਹੀਂ ਪਤਾ ਹੁੰਦਾ।
ਮੇਰੇ ਨਾਲ ਵੀ ਹੋਇਆ, ਜੇਕਰ ਕਸਟਮਰ ਨੇ ਕਹਿ ਤਾ ਸਮੂਥਨਿੰਗ ਕਰਵਾਉਣੀ, ਆਪਾਂ ਸਮੂਥਨਿੰਗ ਕਰਤੀ ਤੇ ਬਾਅਦ ਵਿੱਚ ਕਈ ਵਾਰੀ ਉਹ ਕਹਿੰਦੇ ਕਿ ਸਾਡੀ ਪ੍ਰੋਪਰ ਸਟਰੇਟ ਲੁੱਕ ਨਹੀਂ ਆਈ, ਤੇ ਫਿਰ ਉੱਥੇ ਉਹਨਾਂ ਨੂੰ ਅਸੀਂ ਹੁਣ ਮਤਲਬ ਸ਼ੁਰੂ ਸ਼ੁਰੂ 'ਚ ਸਾਡੇ ਤੋਂ ਗਲਤੀਆਂ ਹੁੰਦੀਆਂ ਨੇ, ਹੁਣ ਤਾਂ ਸਾਡਾ ਜਿਵੇਂ ਸਮਾਂ ਬਹੁਤ ਹੋ ਗਿਆ, ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਕਸਟਮਰ ਨੂੰ ਪਹਿਲਾਂ ਹੀ ਗਾਈਡ ਕਰ ਦਿਓ। ਜੇਕਰ ਤੁਸੀਂ ਨਵੇਂ ਹੋ ਤਾਂ ਜੇਕਰ ਤੁਹਾਡੇ ਕੋਲ ਕਲਾਇੰਟ ਆਏ ਆ ਤਾਂ ਤੁਸੀਂ ਪਹਿਲਾਂ ਹੀ ਗਾਈਡ ਕਰ ਦਿਓ ਕਿ ਤੁਸੀਂ ਕਿਸ ਤਰ੍ਹਾਂ ਦੀ ਲੁੱਕ ਚਾਹੁੰਦੇ ਹੋ, ਸਮੂਥਨਿੰਗ ਵਾਲੀ ਜਾਂ ਰੀਬੋਨਡਿੰਗ ਵਾਲੀ, ਕਿਉਂਕਿ ਸਮੂਥਨਿੰਗ ਦੇ ਵਿੱਚ ਪ੍ਰੋਪਰ ਸਟਰੇਟਿੰਗ ਦੀ ਜਿਹੜੀ ਲੁੱਕ ਨਹੀਂ ਆਉਂਦੀ। ਤੇ ਕਈ ਵਾਰੀ ਕਸਟਮਰ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸਮੂਥਨਿੰਗ, ਰੀਬੋਨਡਿੰਗ ਤੇ ਸਟੇਟਿੰਗ, ਤੇ ਜਿਹੜਾ ਸਟੇਟਿੰਗ ਆ ਉਹ ਰੀਬੋਨਡਿੰਗ ਦਾ ਹੀ ਕਹਿ ਲਓ ਦੂਸਰਾ ਨਾਮ ਹੈ, ਕਿਉਂਕਿ ਇਹਦੇ ਵਿੱਚ ਵੀ ਪ੍ਰੋਪਰ ਸਟਰੇਟ ਲੁੱਕ ਆਉਂਦੀ ਹੈ। ਤੇ ਬਾਕੀ ਰਹੀ ਸਮੂਥਨਿੰਗ ਦੀ ਦੂਸਰੀ ਕਰੀਮ ਦੀ ਗੱਲ, ਜਦੋਂ ਆਪਾਂ ਸਟ੍ਰੇਟ ਕਰਦੇ ਹਾਂ ਸੇਮ ਉਹੀ ਟਾਈਮ ਫ੍ਰੀ ਰੱਖਣਾ ਹੁੰਦਾ, ਦਸ ਮਿੰਟ ਬਾਅਦ ਨਿਊਟਰਲਾਈਜ਼ਰ ਕਰੀਮ ਲਗਾਉਣੀ ਹੁੰਦੀ ਆਪਾਂ, ਤੇ ਨਿਊਟਰਲਾਈਜ਼ਰ ਕਰੀਮ ਦਾ ਵੀ ਉਹੀ ਸਮਾਂ, ਮਤਲਬ ਜੇਕਰ ਜਿਵੇਂ ਰੀਬੋਨਡਿੰਗ ਦੇ ਵਿੱਚ ਆਪਾਂ ਜ਼ਿਆਦਾ ਸਮਾਂ ਰੱਖਦੇ ਹਾਂ ਕਰੀਮ ਨੂੰ, ਪਹਿਲੀ ਕਰੀਮ ਜਦੋਂ ਲਾਉਣੇ ਆ ਬੌਂਡ ਟੁੱਟਣ ਤੱਕ ਜ਼ਿਆਦਾ ਸਮਾਂ ਲੱਗਦਾ, ਪਰ ਜੇਕਰ ਸਮੂਥਨਿੰਗ ਦੇ ਵਿੱਚ ਘੱਟ ਸਮਾਂ ਰੱਖਦੇ ਆ ਤੇ ਨਿਊਟਰਲਾਈਜ਼ਰ ਦਾ ਵੀ ਸਮਾਂ ਜਿਹੜਾ ਘੱਟ ਜਾਂਦਾ ਹੈ। ਇੱਕ ਤਾਂ ਕਰੀਮ ਅਪਲਾਈ ਕਰਨ ਦਾ ਸਮਾਂ ਘੱਟ ਜਾਂਦਾ, ਦੂਸਰਾ ਜਿਹੜਾ ਸਟੇਟਿੰਗ ਸਟੇਟਿੰਗ ਕਰਦੇ ਆਪਾਂ ਰੀਬੋਨਡਿੰਗ ਦੇ ਵਿੱਚ ਆਪਾਂ ਘੰਟੇ ਤੋਂ ਡੇਢ ਘੰਟੇ ਦਾ ਸਮਾਂ ਲਾਉਂਦੇ ਹਾਂ, ਪਰ ਸਮੂਥਨਿੰਗ ਬਹੁਤ ਜਲਦੀ ਸਮੂਥਨਿੰਗ ਵਿੱਚ ਬਹੁਤ ਜਲਦੀ ਜਿਹੜੀ ਸਟੇਟ ਵਾਲ ਕਰ ਦਿੱਤੇ ਜਾਂਦੇ ਨੇ। ਇਹਦੇ ਵਿੱਚ ਸਮੇਂ ਦਾ ਵੀ ਬਹੁਤ ਫਰਕ ਪੈਂਦਾ ਹੈ ਤੇ ਪ੍ਰੋਡਕਟ ਜਿਹੜਾ ਹੁੰਦਾ ਉਹ ਸੇਮ ਹੀ ਹੁੰਦਾ ਹੈ। ਤੇ ਬਾਕੀ ਜਦੋਂ ਵੀ ਆਪਾਂ ਸਮੂਥਨਿੰਗ ਜਾਂ ਰੀਬੋਨਡਿੰਗ ਕਰਦੇ ਹਾਂ, ਪ੍ਰੋਡਕਟ ਜਿਹੜਾ ਆਪਾਂ ਉਹ ਨਾ ਤਾਂ ਜ਼ਿਆਦਾ ਓਵਰ ਲਾਉਣਾ ਹੈ ਤੇ ਨਾ ਹੀ ਘੱਟ ਲਾਉਣਾ ਹੈ। ਜੇਕਰ ਆਪਾਂ ਘੱਟ ਲਾਵਾਂਗੇ ਤੇ ਆਪਾਂ ਨੂੰ ਪ੍ਰੋਪਰ ਆਪਣੀ ਜਿਹੜੀ ਲੁੱਕ ਚਾਹੀਦੀ ਉਹ ਨਹੀਂ ਆਏਗੀ, ਤੇ ਜੇ ਓਵਰ ਲਾਵਾਂਗੇ ਤੇ ਆਪਣੇ ਵਾਲਾਂ ਦਾ ਨੁਕਸਾਨ ਹੋਏਗਾ, ਆਪਣੇ ਵਾਲ ਜਿਹੜੇ ਇਹਦੇ ਵਿੱਚ ਸੜ ਸਕਦੇ ਆ, ਜਿਵੇਂ ਇਸ ਤਰ੍ਹਾਂ ਲੱਗਣਗੇ ਜਿਵੇਂ ਜਲੇ ਜਲੇ ਵਾਲ ਹੁੰਦੇ ਆ। ਇਸ ਕਰਕੇ ਇਹ ਕੰਮ ਜਿਹੜਾ ਆਪਾਂ ਨੂੰ ਸਿੱਖ ਕੇ ਹੀ ਕਰਨਾ ਚਾਹੀਦਾ, ਬਿਨਾਂ ਸਿੱਖੇ ਤੋਂ ਕੋਈ ਵੀ ਕੰਮ ਨਾ ਕਰੋ। ਇੱਥੇ ਆਪਾਂ ਰੀਬੋਨਡਿੰਗ ਤੇ ਸਮੂਥਨਿੰਗ ਬਾਰੇ ਡਿਸਕਸ ਕਰ ਲਿਆ ਹੈ, ਤੇ ਇੱਥੇ ਇਹ ਵੀ ਨਹੀਂ ਵੀ ਰੀਬੋਨਡਿੰਗ ਜਾਂ ਸਮੂਥਨਿੰਗ ਕਰਦੇ ਸਮੇਂ ਜਿਹੜੀ ਕਰੀਮ ਚੱਕੀ ਤੇ ਆਪਾਂ ਲਾ ਲਈ, ਇਹ ਇੱਥੇ ਵੀ ਵਾਲਾਂ ਦਾ ਟੈਕਸਚਰ ਹੁੰਦਾ ਹੈ, ਕਿਹੜੇ ਵਾਲਾਂ ਤੇ ਕਿਹੜੀ ਕਰੀਮ ਲਗਾਉਣੀ ਆ, ਉਹ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਾਂਗੇ ਕਿ ਕਰਲੀ ਵਾਲਾਂ ਤੇ ਕਿਹੜੀ ਕਰੀਮ ਜਾਏਗੀ ਤੇ ਨਾਰਮਲ ਵਾਲਾਂ ਤੇ ਕਿਹੜੀ ਜਾਏਗੀ। ਅੱਜ ਦੇ ਇੰਨਾ ਹੀ ਟੌਪਿਕ ਸੀ ਆਪਣਾ, ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੇ ਟੌਪਿਕ ਨੇ ਰੀਬੋਨਡਿੰਗ ਸਮੂਥਨਿੰਗ ਦੇ ਜਿਹਦੇ ਬਾਰੇ ਆਪਾਂ ਡਿਸਕਸ ਕਰਾਂਗੇ, ਜਿਵੇਂ ਕਿ ਪ੍ਰੋਪਰ ਵੇ ਨਾਲ ਰੀਬੋਨਡਿੰਗ ਕਿਵੇਂ ਕਰੀਦੀ ਆ, ਤੇ ਉਸ ਤੋਂ ਬਾਅਦ ਆ ਜਾਂਦਾ ਆਪਣਾ ਵਾਲਾਂ ਦਾ ਟੈਕਸਚਰ ਦੇ ਹਿਸਾਬ ਨਾਲ ਕਿਹੜੀਆਂ ਕਰੀਮਾਂ ਯੂਜ਼ ਕਰਨੀਆਂ ਹੈ, ਵਾਲਾਂ ਦਾ ਬੌਂਡ ਕਿਵੇਂ ਚੈੱਕ ਕੀਤਾ ਜਾਂਦਾ ਹੈ। ਇਹ ਅਸੀਂ ਪ੍ਰੈਕਟੀਕਲ ਕਰਕੇ ਤੁਹਾਨੂੰ ਪ੍ਰੋਪਰ ਵੇ ਨਾਲ ਸਾਰਾ ਕੁਝ ਦੱਸਾਂਗੇ।
ਉਮੀਦ ਕਰਦੀ ਹਾਂ ਕਿ ਅੱਜ ਦੀ ਜਿਹੜੀ ਮੇਰੀ ਵੀਡੀਓ ਤੁਹਾਨੂੰ ਪਸੰਦ ਆਏਗੀ। ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਏ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੁਹਾਡੇ ਕਮੈਂਟ ਨਾਲ ਮੈਨੂੰ ਬਹੁਤ ਹੱਲਾਸ਼ੇਰੀ ਮਿਲਦੀ ਆ। ਮਿਲਦੇ ਆ ਆਪਾਂ ਅਗਲੀ ਵੀਡੀਓ ਵਿੱਚ ਨਵੇਂ ਟੌਪਿਕ ਲੈ ਕੇ, ਤੇ ਤੁਸੀਂ ਮੇਰੀ ਇਹ ਵੀਡੀਓ ਨੂੰ ਕਰੋ ਇੰਜੋਏ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।